ਜੀਵਨ ਵਿੱਚ ਆਉਂਦੀਆਂ ਸਮੱਸਿਆਵਾਂ ਨੂੰ ਆਪਣੀ ਅਗਿਆਨਤਾ ਕਰਕੇ ਬਹੁ ਗਿਣਤੀ ਲੋਕ ਭੂਤ ਪ੍ਰੇਤ ਤੇ ਕਸਰਾਂ ਨਾਲ ਜੋੜ ਲੈਂਦੇ ਆ। ਲਗਭਗ ਦਸ ਸਾਲ ਪਹਿਲਾਂ ਸਾਡੇ ਪਾਸ ਫਿਰੋਜ਼ਪੁਰ ਸ਼ਹਿਰ ਤੋਂ ਇੱਕ ਨੌਜਵਾਨ ਲੜਕੇ ਦਾ ਕੇਸ ਆਇਆ। ਉਸ ਵਿੱਚ ਬਾਬਾ ਬੋਲਦਾ ਸੀ ਤੇ ਉਹ ਕੋਈ ਕੰਮ ਕਾਰ ਨਹੀਂ ਸੀ ਕਰਦਾ, ਮੰਜੇ ਤੇ ਪਿਆ ਰਹਿੰਦਾ ਸੀ, ਪਰਿਵਾਰ ਦੇ ਸਾਰੇ ਮੈਂਬਰਾਂ ਨਾਲ ਲੜਦਾ ਝਗੜਦਾ ਰਹਿੰਦਾ ਸੀ। ਡਾਕਟਰਾਂ ਅਨੁਸਾਰ ਉਸ ਨੂੰ ਕੋਈ ਬਿਮਾਰੀ ਨਹੀਂ ਸੀ। ਘਰਦਿਆਂ ਨੇ ਥੱਕ ਹਾਰ ਕੇ ਸਾਡੇ ਤੱਕ ਪਹੁੰਚ ਕੀਤੀ। ਮੈਂ ਤੇ ਕ੍ਰਿਸ਼ਨ ਬਰਗਾੜੀ ਮਸਲਾ ਹੱਲ ਕਰਨ ਚਲੇ ਗਏ। ਲੜਕੇ ਦਾ ਨਾਮ ਸੰਦੀਪ ਸੀ। ਉਹ ਪਰਿਵਾਰ ਦਾ ਇਕਲੌਤਾ ਲੜਕਾ ਸੀ। ਉਸ ਦੀਆਂ ਤਿੰਨ ਭੈਣਾਂ ਸਨ। ਉਹ ਸੱਤਵੀਂ ਕਲਾਸ ਵਿੱਚੋਂ ਪੜ੍ਹਨੋਂ ਹਟ ਕੇ ਆਪਣੇ ਬਾਪ ਦੀ ਕਰਿਆਨੇ ਦੀ ਦੁਕਾਨ ਤੇ ਕੰਮ ਕਰਨ ਲੱਗ ਪਿਆ ਸੀ। ਉਹ ਵੀਹ ਕੁ ਸਾਲ ਦਾ ਨੌਜਵਾਨ ਸੀ। ਪਰਿਵਾਰ ਵਿੱਚ ਇੱਕ ਉਸ ਤੋਂ ਵੱਡੀ ਤੇ ਇੱਕ ਉਸ ਤੋਂ ਛੋਟੀ ਭੈਣ ਦਾ ਵਿਆਹ ਹੋ ਚੁੱਕਾ ਸੀ। ਲੜਕੇ ਦੇ ਬਾਪ ਨੇ ਦੁਖੀ ਮਨ ਨਾਲ ਦੱਸਿਆ ਕਿ ਮੈਂ ਤਾਂ ਇਸ ਨੂੰ ਪੜ੍ਹਾ ਲਿਖਾ ਕੇ ਕਿਸੇ ਨੌਕਰੀ ਸਿਰੇ ਕਰਨ ਦੀ ਇੱਛਾ ਰੱਖਦਾ ਸਾਂ, ਪਰ ਸੱਤਵੀਂ ਕਲਾਸ 'ਚ ਪੜ੍ਹਦਾ ਹੀ ਇਹ ਸਖਤ ਬਿਮਾਰ ਹੋ ਗਿਆ। ਫਿਰ ਕਈ ਮਹੀਨੇ ਸਕੂਲ ਨਹੀਂ ਗਿਆ ਤੇ ਫਿਰ ਮੈਂ ਇਸ ਨੂੰ ਸਕੂਲੋਂ ਹਟਾ ਕੇ ਆਪਣੇ ਨਾਲ ਦੁਕਾਨ ਤੇ ਕੰਮ ਕਰ ਲਾਉਣਾ ਹੀ ਠੀਕ ਸਮਝਿਆ। ਹੁਣ ਇਸ ਨੂੰ ਮੇਰੇ ਨਾਲ ਅੱਠ ਸਾਲ ਹੋ ਗਏ ਨੇ ਦੁਕਾਨ ਤੇ ਕੰਮ ਕਰਦਿਆਂ। ਦੁਕਾਨ ਦਾ ਸਾਰਾ ਕੰਮ ਇਸਨੇ ਸੰਭਾਲਿਆ ਹੈ। ਦੁਕਾਨ ਦੀ ਕਮਾਈ ਵਿੱਚੋਂ ਹੀ ਇਸ ਅਸੀਂ ਦੋ ਲੜਕੀਆਂ ਦੇ ਵਿਆਹ ਕੀਤੇ ਨੇ। ਹੁਣ ਆਹ ਹੁਣ ਛੇ ਕੁ ਮਹੀਨਿਆਂ ਤੋਂ ਪਤਾ ਨਹੀਂ ਇਹਨੂੰ ਕੀ ਹੋ ਗਿਆ। ਇਸ ਨੂੰ ਦੁਕਾਨ ਵਿੱਚ ਭੋਰਾ ਰੁਚੀ ਨਹੀਂ ਲੈਂਦਾ, ਬਸ ਕਹਿੰਦਾ ਮੈਨੂੰ ਬੁਲਾਓ ਨਾ, ਜੇਕਰ ਬੁਲਾ ਲਿਆ ਤਾਂ ਅੱਗੋਂ ਖਾਣ ਨੂੰ ਪੈਂਦਾ। ਸਾਡਾ ਪਰਿਵਾਰ ਤਾਂ ਕਿਸੇ ਪੀਰ ਫਕੀਰ ਨੂੰ ਵੀ ਨਹੀਂ ਮੰਨਦਾ, ਪਰ ਇਹ ਤੋਂ ਤੋਂ ਕਈ ਵਾਰ ਬਾਬਾ ਬੋਲਿਆ। ਉਹ ਆਖਦਾ ਹੈ ਕਿ ਮੇਰਾ ਸੇਵਕ ਹੈ ਇਹ, ਇਹਦੇ ਵਿਆਹ ਦੀ ਸੋਚੋ। ਕਿਸੇ ਕੁੜੀ ਦਾ ਨਾਂ ਲੈਂਦਾ ਹੈ। ਅਸੀਂ ਇਹਦਾ ਵਿਆਹ ਤਾਂ ਕਰ ਦਈਏ, ਪਰ ਕੰਮ ਕਰਨ ਤਾਂ ਲੱਗੇ, ਮੰਜੇ 'ਚ ਪਏ ਨੂੰ ਕੌਣ ਰਿਸ਼ਤਾ ਕਰੂ? ਬਾਕੀ ਤੁਸੀਂ ਇਸ ਨੂੰ ਪੁੱਛ ਲਓ। ਲੜਕੇ ਦੀ ਮਾਂ ਕੁਝ ਜ਼ਿਆਦਾ ਹੀ ਫਿਕਰਮੰਦ ਸੀ। ਮਾਵਾਂ ਨੂੰ ਵੀ ਵੈਸੇ ਵੀ ਪੁੱਤਰਾਂ ਨਾਲ ਕੋਈ ਜ਼ਿਆਦਾ ਮੋਹ ਹੁੰਦਾ। ਬਿਨਾਂ ਕਿਸੇ ਬਿਮਾਰੀ ਤੋਂ ਆਪਣੇ ਨੌਜਵਾਨ ਲੜਕੇ ਦਾ ਮੰਜੇ ਤੇ ਪੈ ਰਹਿਣਾ ਉਸ ਨੂੰ ਵਾਰਾ ਨਹੀਂ ਸੀ ਖਾਂਦਾ। ਦੂਸਰਾ, ਲੜਕੇ ਦੀ ਬਿਮਾਰੀ ਕਰਕੇ ਦੁਕਾਨ ਤੇ ਕੰਮ ਵੀ ਬਹੁਤ ਬੁਰਾ ਅਸਰ ਪਿਆ ਸੀ। ਉਸ ਦੀ ਮਾਂ ਨੇ ਦੱਸਿਆ ਕਿ ਇਹਦੇ ਵਿਆਹ ਦੀ ਗੱਲ ਤਾਂ ਸਮਝ ਚ ਆਉਂਦੀ ਹੈ, ਪਰ ਪੀਰ ਦੇ ਬੋਲਣ ਤੇ ਇਸ ਦੇ ਗੁੰਮਸੁੰਮ ਰਹਿ ਕੇ ਮੰਜੇ ਤੇ ਪੈ ਰਹਿਣ ਦੀ ਗੱਲ ਸਾਡੀ ਸਮਝ ਤੋਂ ਬਾਹਰ ਹੈ। ਪੀਰ ਨੇ ਇਹਦੇ 'ਚ ਬੋਲ ਕੇ ਕਈ ਵਾਰ ਸਾਨੂੰ ਆਖਿਆ ਹੈ ਕਿ ਨੇੜਲੀ ਬਸਤੀ 'ਚ ਰਹਿੰਦੀ ਲੜਕੀ ਰੋਮਾ ਨਾਲ ਇਹਦਾ ਵਿਆਹ ਕਰ ਦਿਓ। ਅਸੀਂ ਉਸ ਲੜਕੀ ਦੇ ਪਰਿਵਾਰ ਨੂੰ ਜਾਣਦੇ ਹਾਂ। ਸਾਡੇ ਉਸ ਪਰਿਵਾਰ ਨਾਲ ਦੂਰ ਦੀ ਰਿਸ਼ਤੇਦਾਰੀ ਵੀ ਰਲਦੀ ਹੈ, ਪਰ ਉਹ ਪਰਿਵਾਰ ਸਾਡੇ ਮੇਚ ਦਾ ਨਹੀਂ। ਮੁੰਡਾ ਤਾਂ ਸਾਡੇ ਨਾਲ ਸਹਿਮਤ ਹੈ, ਪਰ ਇਸ ਦਾ ਪਿਛਲਾ ਪੀਰ ਹੀ ਆਪਣੀ ਜ਼ਿੱਦ ਨਹੀਂ ਛੱਡਦਾ। ਅਸੀਂ ਤਾਂ ਪੀਰ ਬਾਬੇ ਨੂੰ ਮਨਾਉਣ ਲਈ ਸਾਧ ਸਿਆਣਿਆਂ ਕੋਲ ਵੀ ਬਥੇਰਾ ਪੈਸਾ ਪੱਟ ਲਿਆ, ਪਰ ਕੋਈ ਰਾਹ ਨਜ਼ਰ ਨਹੀਂ ਆਇਆ।
ਮਸਲਾ ਬਿਲਕੁਲ ਸਪਸ਼ਟ ਤੇ ਸਮਝ ਚ ਆਉਣ ਵਾਲਾ ਸੀ। ਮੈਂ ਤੇ ਕ੍ਰਿਸ਼ਨ ਨੇ ਆਪਸ 'ਚ ਕੁਝ ਰਾਏ ਮਸ਼ਵਰਾ ਕਰਕੇ ਉਸ ਲੜਕੇ ਨੂੰ ਬੁਲਾਇਆ। ਉਸ ਦੇ ਚਿਹਰੇ ਤੋਂ ਹੀ ਸ਼ਰਾਰਤ ਝਲਕਦੀ ਸੀ। ਅਸੀਂ ਉਸ ਦਾ ਨਾਂ ਪਤਾ ਪੁੱਛਣ ਉਪਰੰਤ ਉਸ ਦੀ ਬਿਮਾਰੀ ਬਾਰੇ ਗੱਲਬਾਤ ਕੀਤੀ। ਜਦ ਅਸੀਂ ਉਸ 'ਚ ਆਉਂਦੇ ਬਾਬੇ ਬਾਰੇ ਜਾਣਨਾ ਚਾਹਿਆ ਤਾਂ ਉਹ ਔਖਾ ਹੁੰਦਿਆਂ ਹੋਇਆ ਬੋਲਿਆ, ਕਿਉਂ, ਤੁਹਾਨੂੰ ਮੇਰੇ ਤੇ ਕੋਈ ਸ਼ੱਕ ਹੈ? ਸਾਡੇ ਸਾਰੇ ਪਰਿਵਾਰ ਨੇ ਬਾਬੇ ਦੇ ਬੋਲ ਸੁਣੇ ਹਨ। ਮੈਨੂੰ ਕਾਹਦਾ ਠੀਕ ਹੋਣ ਦੇਣਾ ਉਸਨੇ? ਕਾਹਦੀ ਜਿੱਦ ਕਰਦਾ ਹੈ ਤੇਰਾ ਬਾਬਾ? ਕ੍ਰਿਸ਼ਨ ਨੇ ਉਸ ਤੋਂ ਪੁੱਛਿਆ। ਆਖਦਾ ਹੈ ਕਿ ਤੇਰਾ ਵਿਆਹ ਨਾਲ ਦੀ ਬਸਤੀ 'ਚ ਰਹਿੰਦੀ ਕੁੜੀ ਰੋਮਾ ਨਾਲ ਹੀ ਕਰਨਾ ਹੈ, ਪਰ ਸਾਡੇ ਘਰ ਦੇ ਅਜਿਹਾ ਕਰਨ ਨੂੰ ਤਿਆਰ ਨਹੀਂ। ਮੈਂ ਤਾਂ ਘਰਦਿਆਂ ਨਾਲ ਸਹਿਮਤ ਹਾਂ, ਪਰ ਬਾਬਾ ਨਹੀਂ ਮੰਨਦਾ, ਲੜਕਾ ਬੋਲਿਆ। ਦੇਖ ਵੀਰੇ, ਸਾਡੇ ਕੋਲ ਤੇਰੀ ਇਹ ਚਲਾਕੀ ਨਹੀਂ ਚੱਲਣੀ। ਸਾਨੂੰ ਸਾਰੀ ਗੱਲ ਦਾ ਪਤਾ, ਸਾਡੇ ਕੋਲ ਝੂਠ ਮਾਰਨ ਦਾ ਤੈਨੂੰ ਕੋਈ ਫਾਇਦਾ ਨਹੀਂ। ਤੂੰ ਸਗੋਂ ਸਾਨੂੰ ਅਸਲੀ ਤੇ ਸਾਫ਼ ਗੱਲ ਦੱਸ ਤਾਂ ਕਿ ਤੇਰਾ ਤੇ ਘਰ ਦਾ ਮਸਲਾ ਹੱਲ ਹੋ ਸਕੇ। ਸਾਡੇ ਵੱਲੋਂ ਇਹ ਵਾਅਦਾ ਹੈ ਕਿ ਅਸੀਂ ਗੱਲ ਆਪਣੇ ਦਰਮਿਆਨ ਹੀ ਰਹੇਗੀ, ਕ੍ਰਿਸ਼ਨ ਨੇ ਆਖਿਆ। ਜੇਕਰ ਤੁਹਾਨੂੰ ਪਤਾ ਹੈ ਤਾਂ ਦੱਸ ਦਿੰਨਾ, ਪਰ ਮੇਰਾ ਮਸਲਾ ਜ਼ਰੂਰ ਹੱਲ ਹੋਣਾ ਚਾਹੀਦਾ। ਬਾਬੇ ਦਾ ਤਾਂ ਇੱਕ ਬਹਾਨਾ ਹੈ। ਰੋਮਾ ਸਾਡੀ ਦੂਰ ਦੀ ਰਿਸ਼ਤੇਦਾਰੀ ਚੋਂ ਹੈ। ਮੈਨੂੰ ਉਹ ਲੜਕੀ ਬਹੁਤ ਪਸੰਦ ਹੈ। ਅਸੀਂ ਅਕਸਰ ਹੀ ਮਿਲਦੇ ਹਾਂ। ਮੈਂ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਹਾਂ, ਘਰ ਦੇ ਨਹੀਂ ਮੰਨਦੇ। ਇਸੇ ਲਈ ਬਾਬਾ ਆਉਣ ਦਾ ਬਹਾਨਾ ਬਣਾਉਣਾ ਪਿਆ, ਲੜਕਾ ਬੋਲਿਆ। ਤੇਰੇ ਇਸ ਬਹਾਨੇ ਨਾਲ ਘਰਦਿਆਂ ਨੂੰ ਬੜੀ ਪਰੇਸ਼ਾਨੀ ਝੱਲਣੀ ਪਈ, ਕੀ ਤੈਨੂੰ ਇਸ ਦਾ ਅਹਿਸਾਸ ਨਹੀਂ? ਕ੍ਰਿਸ਼ਨ ਨੇ ਆਖਿਆ। ਵੀਰ ਜੀ, ਮੈਂ ਆਪਦੀ ਗਲਤੀ ਮੰਨਦਾ, ਪਰ ਮੇਰੇ ਕੋਲ ਹੋਰ ਕੋਈ ਰਾਹ ਨਹੀਂ ਸੀ ਦਿਸ ਰਿਹਾ। ਮੈਂ ਆਪਣੇ ਘਰਦਿਆਂ ਨੂੰ ਇਸ ਵਿਆਹ ਲਈ ਮਨਾਉਣ ਦੀ ਬਹੁਤ ਕੋਸ਼ਿਸ਼ ਕੀਤੀ। ਜਦ ਉਹ ਮੇਰੀ ਇੱਕ ਨਾ ਸੁਣੀ ਤੇ ਮੈਨੂੰ ਇਹ ਢੰਗ ਅਪਣਾਉਣ ਲਈ ਮਜਬੂਰ ਹੋਣਾ ਪਿਆ। ਇੱਕ ਤਾਂ ਤੁਸੀਂ ਮੇਰੇ ਘਰਦਿਆਂ ਨੂੰ ਮਨਾਉਣ 'ਚ ਮੇਰੀ ਮਦਦ ਕਰੋ ਤੇ ਦੂਸਰਾ ਮੇਰੀ ਗਲਤੀ ਬਾਰੇ ਉਹਨਾਂ ਨੂੰ ਬਿਲਕੁਲ ਨਾ ਦੱਸਣਾ, ਲੜਕਾ ਬੋਲਿਆ। ਜਦ ਇਸ ਅਸੀਂ ਇਸ ਬਾਰੇ ਘਰਦਿਆਂ ਨਾਲ ਗੱਲਬਾਤ ਕੀਤੀ ਤਾਂ ਉਹ ਲੜਕੇ ਦੀ ਇੱਛਾ ਅਨੁਸਾਰ ਉਹਦਾ ਵਿਆਹ ਕਰਨ ਲਈ ਸਹਿਮਤ ਹੋ ਗਏ। ਲੜਕਾ ਅਗਲੇ ਦਿਨ ਤੋਂ ਹੀ ਕੰਮ ਤੇ ਜਾਣ ਲੱਗ ਪਿਆ। ਕਾਫੀ ਸਮੇਂ ਬਾਅਦ ਸਾਨੂੰ ਪਰਿਵਾਰ ਦੇ ਰਾਜੀ ਖੁਸ਼ੀ ਵਸਣ ਤੇ ਨੌਜਵਾਨ ਲੜਕੇ ਵੱਲੋਂ ਕੰਮ ਸੰਭਾਲ ਲੈਣ ਦਾ ਸੁਨੇਹਾ ਮਿਲਿਆ। ਇਸ ਤਰੀਕੇ ਨਾਲ ਵਿਆਹ ਦਾ ਭੂਤ ਉਤਰ ਗਿਆ।